ਕਿੱਡਾ ਜ਼ੋਰਾਂ ਸ਼ੋਰਾਂ ਦੇ ਨਾਲ ਮੈਡਮ ਅਨੀਤਾ ਸੋਮਪ੍ਰਕਾਸ਼ ਸਵਾਗਤ ਕੀਤਾ ਜਾ ਰਿਹਾ। ਜੇਕਰ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦੀ ਗੱਲ ਕਰ ਲਈਏ, ਚਾਹੇ ਆਪਾਂ ਬਹੁਤ ਸੀਨੀਅਰ ਲੀਡਰਸ਼ਿਪ ਭਾਜਪਾ ਗਜਿੰਦਰ ਸ਼ੇਖਾਵਤ ਜੀ, ਜੇਕਰ ਆਪਾਂ ਸੁੰਦਰ ਸ਼ਾਮ ਅਰੋੜਾ ਜੀ ਦੀ ਗੱਲ ਕਰ ਲਈਏ, ਸਾਬਕਾ ਮੰਤਰੀ ਆ, ਜਿਨ੍ਹਾਂ ਦੇ ਇੱਕ ਇਸ਼ਾਰੇ ਦੇ ਨਾਲ ਵੋਟਰ ਇੱਧਰ ਉੱਧਰ ਕਰ ਦਿੰਦੇ ਆ, ਵੱਡਾ ਪਿਆਰ ਹੁਸ਼ਿਆਰਪੁਰ 'ਚ, ਉਹ ਵੀ ਨਾਲ ਮੌਜੂਦ ਆ। ਮਹਿਲਾਵਾਂ ਦੇ ਜੋਸ਼ ਕਿੰਨਾ ਆ, ਫੁੱਲਾਂ ਦੀ ਵਰਖਾ ਹੋ ਰਹੀ ਆ, ਜੈਕਾਰੇ ਲਾਏ ਜਾ ਰਹੇ ਆ, ਨਾਰੇ ਲਾਏ ਜਾ ਰਹੇ ਆ, ਅਨੀਤਾ ਸੋਮ ਪ੍ਰਕਾਸ਼ ਜਿੰਦਾਬਾਦ ਦੇ ਨਾਰੇ ਲਗਾਏ ਜਾ ਰਹੇ ਆ। ਅੱਜ ਸਾਰਾ ਹੁਸ਼ਿਆਰਪੁਰ ਜਾਮ ਹੋਇਆ, ਚਾਰੇ ਹੀ ਪਾਸੇ ਪਹਿਰੇ ਲੱਗੇ ਆ, ਨਾਕੇ ਲੱਗੇ ਆ ਪੁਲਿਸ ਦੇ, ਬੱਸਾਂ ਗੱਡੀਆਂ ਨਹੀਂ ਆ ਸਕੀਆਂ, ਪਰ ਨਾ ਲਾਈਨ ਇਧਰੋਂ ਟੁੱਟ ਰਹੀ ਆ ਤੇ ਨਾ ਲਾਈਨ ਇਧਰੋਂ ਟੁੱਟ ਰਹੀ ਆ।
ਭਾਜੀ, ਇਹ ਐਦਾਂ ਹੀ ਲਾਈਨ ਜਦੋਂ ਚਾਰ ਤਰੀਕ ਨੂੰ ਰਿਜ਼ਲਟ ਆਉਣਗੇ, ਉਦੋਂ ਵੀ ਐਦਾਂ ਹੀ ਟੁੱਟਣਗੀਆਂ, ਐਦਾਂ ਹੀ ਵੋਟਾਂ ਚੋਂ, ਮਸ਼ੀਨਾਂ ਚੋਂ ਵੋਟਾਂ ਐਦਾਂ ਹੀ ਨਿਕਲਣਗੀਆਂ।
ਨੌ ਹੀ ਹਲਕਿਆਂ ਤੋਂ ਬੜੀ ਸੰਗਤ ਨੰਗੇ ਦੋ ਕਿਲੋਮੀਟਰ ਪੈਦਲ ਜਾ ਰਹੇ ਆ ਔਰ ਲੋਕਾਂ ਨੂੰ ਇਹ ਉਤਸ਼ਾਹ ਵਾ, ਲੋਕੀ ਵੀ ਰੋਡ ਦੇ ਉੱਤੇ ਫੁੱਲ ਮਾਲਾ ਕਰ ਰਹੇ ਆ।
ਬਾਜ਼ਾਰ 'ਚ ਲੰਘ ਰਹੇ ਹੋ, ਹਜ਼ਾਰਾਂ ਦਾ ਇਕੱਠ, ਕੱਲੀ ਕੱਲੀ ਦੁਕਾਨ ਤੇ ਬੀਜੇਪੀ ਦੇ ਝੰਡੇ ਲੱਗ ਗਏ ਆ, ਹਰ ਕੋਈ ਸਵਾਗਤ ਕਰ ਰਿਹਾ, ਫੁੱਲਾਂ ਦੀ ਵਰਖਾ ਹੋ ਰਹੀ, ਜੋਸ਼ ਬੜਾ ਤਕੜਾ ਦੇਖਣ ਨੂੰ ਮਿਲ ਰਿਹਾ ਹੁਸ਼ਿਆਰਪੁਰ 'ਚ।
ਇਹ ਤਾਂ ਕੰਧ ਦੇ ਉੱਤੇ ਲਿ- ਲਿਖੀ ਇਬਾਦਤ ਵਾਂਗੂ ਸਾਫ਼ ਆ ਵੀ ਇੱਕ ਤਰੀਕ ਨੂੰ ਜਿਹੜੀ ਫੁੱਲ ਤੇ ਮੋਹਰ ਲੱਗਣੀ ਲੱਗਣੀ ਆ, ਚਾਰ ਤਰੀਕ ਨੂੰ ਸਾਰੇ ਹਿੰਦੁਸਤਾਨ ਦੇ ਵਿੱਚ ਇਹੀ ਕਮਲ ਦਾ ਫੁੱਲ ਖਿਲਣ ਜਾ ਰਿਹਾ ਆ।
ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਸੋਨੂ ਰਾਵਲਪਿੰਡੀ ਆਪਣੀ ਟੀਮ ਦੇ ਨਾਲ ਆਇਆ, ਹਜ਼ਾਰਾਂ ਨੌਜਵਾਨਾਂ ਦੇ ਇਕੱਠ ਦੇ ਨਾਲ ਹੁਸ਼ਿਆਰਪੁਰ ਪਹੁੰਚੇ ਹੈਗੇ ਆ। ਸੋ ਭਾਈ ਜੀ, ਬੜਾ ਜ਼ੋਰ ਸ਼ੋਰ ਆ, ਬੜੇ ਨਾਰੇ ਲਾ ਰਹੇ, ਯੂਥ 'ਚ ਬੜਾ ਜੋਸ਼ ਆ।
ਸੋਨੂ ਰਾਵਲਪਿੰਡੀ, ਸੋਨੂ ਰਾਵਲਪਿੰਡੀ, ਅਨੀਤਾ ਸੋਮ ਪ੍ਰਕਾਸ਼।
ਜੋ
ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਐਡਾ ਵੱਡਾ ਹਜੂਮ, ਐਡਾ ਵੱਡਾ ਇਕੱਠ ਜਿਹੜਾ ਹੁਸ਼ਿਆਰਪੁਰ ਦੀ ਧਰਤੀ ਤੇ ਹੋਇਆ।
ਮੈਂ ਪੰਜਾਬ ਦੇ ਵਿੱਚ ਅਗਰ ਸਭ ਤੋਂ ਪਹਿਲੀ ਸੀਟ ਕੋਈ ਵਿਨਿੰਗ ਹੋਊਗੀ ਬੀਜੇਪੀ ਦੀ, ਉਹ ਹੁਸ਼ਿਆਰਪੁਰ ਦੀ ਸੀਟ ਹੋਏਗੀ।
ਕਹਿੰਦੇ ਆ ਬਈ ਜਦੋਂ ਗਗਨ ਸੋਨੀ ਆਪਣੀ ਆਈ ਤੇ ਆਉਂਦਾ, ਜਦੋਂ ਪਿੰਡਾਂ 'ਚ ਨਿਕਲਦਾ ਤੇ ਨੌਜਵਾਨਾਂ ਦੇ ਕਾਫਲੇ ਨਾਲ ਚੱਲਦੇ ਆ। ਅੱਜ ਵੱਡਾ ਕਾਫਲਾ ਲੈ ਕੇ ਆਏ ਹੋ ਤੁਸੀਂ, ਫਗਵਾੜਾ ਤੋਂ ਵੀ ਲੈ ਕੇ ਆਏ ਹੋ, ਹਾਲਾਂਕਿ ਹੁਸ਼ਿਆਰਪੁਰ 'ਚ ਵੀ ਤੁਹਾਡੀ ਬਹੁਤ ਵੱਡੀ ਟੀਮ ਇੱਥੇ ਹੈਗੀ, ਉਹ ਵੀ ਲੈ ਕੇ ਆਏ ਹੋ। ਨੌਜਵਾਨਾਂ ਦੀ ਕਿੱਦਾਂ ਦੇਖ ਰਹੇ ਹੋ ਵੀ ਕਿੱਦਾਂ ਦਾ ਰੋਲ ਨਿਭਾਏਗਾ ਇਲੈਕਸ਼ਨ 'ਚ?
ਮੋਦੀ ਜੀ ਨੂੰ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਾਉਣ ਲਈ ਸਾਰਾ ਹੁਸ਼ਿਆਰਪੁਰ ਟੱਬਾ ਭਰ ਹੋਇਆ ਹੋਇਆ ਹੈ। ਮੈਡਮ ਜੀ ਲਈ ਲੋਕੀ ਫੁੱਲਾਂ ਦੀ ਵਰਖਾ ਦੇ ਨਾਲ ਮੈਡਮ ਜੀ ਦਾ ਸਵਾਗਤ ਕਰ ਰਹੇ ਆ।
ਕੱਲੇ ਕੱਲੇ ਬੰਦੇ ਜੋਸ਼ ਆ, ਨੌ ਦੇ ਨੌ ਹਲਕੇ ਬੱਸਾਂ ਭਰ ਕੇ, ਗੱਡੀਆਂ ਭਰ ਕੇ, ਟੈਂਪੂ ਭਰ ਕੇ ਆਏ ਆ, ਚਾਹੇ ਮੁਕੇਰੀਆਂ, ਦਸੂਹਾ, ਟਾਂਡਾ ਔਰ ਸ਼ਾਮ ਚੁਰਾਸੀ ਤੋਂ, ਚੱਬੇਵਾਲ ਤੋਂ ਸਭ ਲੋਕ ਤੁਸੀਂ ਦੇਖ ਰਹੇ ਆ ਵੀ ਪੂਰਾ ਜੋਸ਼ ਆ।
ਇਹ ਮੋਦੀ ਸਾਹਿਬ ਦਾ ਪਿਆਰ ਆ ਤੇ ਮੈਡਮ ਅਨੀਤਾ ਸੋਮ ਪ੍ਰਕਾਸ਼ ਦੀ ਸੇਵਾ। ਮੈਡਮ ਅਨੀਤਾ ਸੋਮ ਪ੍ਰਕਾਸ਼ ਇੱਕ ਲੱਖ ਤੋਂ ਵੱਧ ਵੋਟ ਤੇ ਜਿੱਤੂਗੇ।
ਮੈਡਮ ਅੱਜ ਨਾਮਾਂਕਨ ਪੱਤਰ ਭਰਨ ਜਾ ਰਹੀ ਹੈ ਔਰ ਇਹ ਠਾਠਾਂ ਮਾਰਦਾ ਇਕੱਠ ਇਸ ਗੱਲ ਦਾ ਗਵਾਹੀ ਭਰ ਰਿਹਾ ਹੈ। ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੀ ਰੂਪ ਦੇ ਵਿੱਚ ਮੋਦੀ ਸਰਕਾਰ ਦੀ ਕੈਬਨਿਟ ਦੇ ਵਿੱਚ ਜਾਏਗਾ।
ਤੇ ਸਾਡੀ ਪ੍ਰੋਪਰ ਜਿੱਤ ਦੀ ਨਿਸ਼ਾਨੀ ਇਹ ਆ ਕਿ ਸਾਡਾ ਯੂਥ ਵੱਧ ਤੋਂ ਵੱਧ ਹਿੱਸਾ ਲੈ ਰਿਹਾ ਤੇ ਮੋਦੀ ਦੀ ਜਿੱਤ ਦੇ ਨਾਲ ਚਾਰ ਸੌ ਪਾਰ ਦਾ ਨਾਰਾ ਵੀ ਪੂਰਾ ਬੁਲੰਦ ਹੋ ਕੇ ਜਾਊਗਾ।
ਸੋ ਲਓ ਵੀ ਅੱਜ ਹੁਸ਼ਿਆਰਪੁਰ ਦੇ ਵਿੱਚ ਦੇ ਪੂਰੇ ਜਿਹੜੇ ਕਿ ਜੋਰਾਂ ਸ਼ੋਰਾਂ ਦੇ ਨਾਲ ਵਰਕਰ ਭਾਜਪਾ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਹੱਕ 'ਚ ਰੋਡ ਸ਼ੋਅ ਕਰ ਰਹੇ ਆ। ਬਹੁਤ ਵੱਡਾ ਜਾਹੋ ਜਾਲ, ਉਧਰ ਵੀ ਕੈਮਰਾ ਮਾਰ ਕੇ ਦਿਖਾ ਦਿਓ ਵੀ ਝੰਡੇ ਹੀ ਝੰਡੇ ਦੱਸ ਰਹੇ ਆ, ਵੱਡੇ ਨਾਰੇ ਲੱਗ ਰਹੇ ਆ। ਮੇਅਰ ਸਾਹਿਬ, ਪੇਪਰ ਭਰਨ ਜਾ ਰਹੇ ਹੋ, ਮਾਹੌਲ ਬੜਾ ਜ਼ਬਰਦਸਤ ਹੈ, ਇਦਾਂ ਦਾ ਮਾਹੌਲ ਆ ਜਿਵੇਂ ਜਿੱਤ ਅੱਜ ਹੀ ਘੋਸ਼ਿਤ ਕੀਤੀ ਜਾ ਰਹੀ ਆ।
ਦੇਖੋ, ਮੈਡਮ ਜੀ ਦਾ ਬਹੁਤ ਵੱਡਾ ਉਪਰਾਲਾ। ਅੱਜ ਕੇਂਦਰ ਦੇ ਮੰਤਰੀ ਸ੍ਰੀ ਸੋਮ ਪ੍ਰਕਾਸ਼ ਨੇ ਜੋ ਕੇਂਦਰ ਦੇ ਵਿੱਚ ਪੰਜ ਸਾਲ ਇਮਾਨਦਾਰੀ ਨਾਲ ਕੰਮ ਕੀਤਾ, ਉਹਦਾ ਅੱਜ ਫਤਵਾ ਸਾਡੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ, ਜੋ ਵਿਕਾਸ, ਲੋਕਾਂ ਦੀ ਸੇਵਾ, ਅੱਜ ਜੇ ਸੈਂਟਰ ਨੇ ਟਿਕਟ ਦਿੱਤੀ ਇਸ ਕਰਕੇ ਦਿੱਤੀ ਆ। ਮੈਡਮ ਜੀ ਦੀ ਛਵੀ ਔਰ ਸਾਹਿਬ ਦੀ ਛਵੀ ਪੰਜ ਸਾਲ ਅੱਜ ਲੋਕਾਂ ਦਾ ਉਤਸ਼ਾਹ ਆ, ਭੈਣਾਂ ਬੜੀਆਂ ਜ਼ੋਰ ਸ਼ੋਰ ਨਾਲ, ਭਰਾ ਬੜੇ ਜ਼ੋਰ ਸ਼ੋਰ ਨਾਲ, ਨੌ ਹੀ ਹਲਕਿਆਂ ਤੋਂ ਬੜੀ ਸੰਗਤ ਨੰਗੇ ਦੋ ਕਿਲੋਮੀਟਰ ਪੈਦਲ ਜਾ ਰਹੇ ਆ ਔਰ ਲੋਕਾਂ ਨੂੰ ਇਹ ਉਤਸ਼ਾਹ ਆ, ਲੋਕੀ ਵੀ ਰੋਡ ਦੇ ਉੱਤੇ ਫੁੱਲ ਮਾਲਾ ਕਰ ਰਹੇ ਆ। ਮੈਡਮ ਅਨੀਤਾ ਸੋਮ ਦੀ ਵਰਸ਼ਾ ਹੋ ਰਹੀ ਆ। ਸਾਡੇ ਸੀਨੀਅਰ ਭਾਜਪਾ ਲੀਡਰ ਵੀ ਨਾਲ ਆ। ਬਹੁਤ ਖੁਸ਼ੀ, ਅੱਜ ਕਾਰਜਕਰਤਾ ਬੜੇ ਉਤਸ਼ਾਹ ਨਾਲ ਗਰਮੀ ਦੇ ਵਿੱਚ ਬੜੇ ਜ਼ੋਰ ਸ਼ੋਰ ਦੇ ਨਾਲ ਭਾਰਤੀ ਜਨਤਾ ਪਾਰਟੀ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਨਾਰੇ ਲਾ ਰਹੇ ਆ।
ਮੰਡ ਸਾਹਿਬ, ਤੁਸੀਂ ਪਿਛਲੇ ਦਿਨਾਂ ਤੋਂ ਪਿੰਡਾਂ ਦੇ ਵਿੱਚ ਗੱਡੀਆਂ ਚੱਕ ਕੇ ਧੂੜਾ ਪੱਟ ਰਹੇ ਹੋ, ਲੋਕਾਂ ਨੂੰ ਜੋੜ ਰਹੇ ਹੋ, ਝਟਕੇ ਝਟਕੇ ਦੇ ਰਹੇ ਹੋ, ਬੜਾ ਤਕੜਾ ਮਾਹੌਲ। ਵੱਖ-ਵੱਖ ਪਾਰਟੀਆਂ ਨੇ ਪੇਪਰ ਦੀ ਨਾਮਜ਼ਦਗੀ ਭਰੀ ਆ, ਪਰ ਐਦਾਂ ਦਾ ਮਾਹੌਲ ਨਹੀਂ ਦੇਖਿਆ ਜੋ ਅੱਜ ਤੁਸੀਂ ਬਣਾਤਾ।
ਤੁਸੀਂ ਦੇਖ ਰਹੇ ਆ ਵੀ ਕੱਲੇ ਕੱਲੇ ਬੰਦੇ ਜੋਸ਼ ਆ, ਨੌ ਦੇ ਨੌ ਹਲਕੇ ਬੱਸਾਂ ਭਰ ਕੇ, ਗੱਡੀਆਂ ਭਰ ਕੇ, ਟੈਂਪੂ ਭਰ ਕੇ ਆਏ ਆ, ਚਾਹੇ ਮੁਕੇਰੀਆਂ, ਦਸੂਹਾ, ਟਾਂਡਾ ਔਰ ਸ਼ਾਮ ਚੁਰਾਸੀ ਤੋਂ ਚੱਬੇਵਾਲ ਤੋਂ ਸਭ ਲੋਕ ਤੁਸੀਂ ਦੇਖ ਰਹੇ ਆ ਵੀ ਪੂਰਾ ਜੋਸ਼ ਆ। ਕਿਤੇ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਪਿੰਡਾਂ ਵਾਲੇ ਜਿਹੜੇ ਹਲਕੇ ਆ ਉਹ ਕਮਜ਼ੋਰ ਆ, ਉਹ ਵੀ ਓਨੇ ਹੀ ਤਕੜੇ ਆ। ਰਿਜ਼ਲਟ ਤੁਹਾਨੂੰ ਹੰਡਰਡ ਪਰਸੈਂਟ ਪੋਜ਼ਿਟਿਵ ਆਊਗਾ।
ਚਾਵਲਾ ਜੀ, ਮੈਂ ਦੇਖ ਰਿਹਾ ਬਾਜ਼ਾਰ 'ਚ ਲੰਘ ਰਹੇ ਹੋ, ਹਜ਼ਾਰਾਂ ਦਾ ਇਕੱਠ, ਕੱਲੀ ਕੱਲੀ ਦੁਕਾਨ ਤੇ ਬੀਜੇਪੀ ਦੇ ਝੰਡੇ ਲੱਗ ਗਏ ਆ, ਹਰ ਕੋਈ ਸਵਾਗਤ ਕਰ ਰਿਹਾ, ਫੁੱਲਾਂ ਦੀ ਵਰਖਾ ਹੋ ਰਹੀ, ਜੋਸ਼ ਬੜਾ ਤਕੜਾ ਦੇਖਣ ਨੂੰ ਮਿਲ ਰਿਹਾ ਹੁਸ਼ਿਆਰਪੁਰ 'ਚ।
ਇਹ ਤਾਂ ਕੰਧ ਦੇ ਉੱਤੇ ਲਿ- ਲਿਖੀ ਇਬਾਦਤ ਵਾਂਗੂ ਸਾਫ਼ ਆ ਵੀ ਇੱਕ ਤਰੀਕ ਨੂੰ ਜਿਹੜੀ ਫੁੱਲ ਤੇ ਮੋਹਰ ਲੱਗਣੀ ਲੱਗਣੀ ਆ। ਚਾਰ ਤਰੀਕ ਨੂੰ ਸਾਰੇ ਹਿੰਦੁਸਤਾਨ ਦੇ ਵਿੱਚ ਇਹੀ ਕਮਲ ਦਾ ਫੁੱਲ ਖਿਲਣ ਜਾ ਰਿਹਾ ਆ ਔਰ ਇੱਕ ਵਾਰੀ ਫੇਰ ਕੇਂਦਰ ਦੇ ਵਿੱਚ ਨਰਿੰਦਰ ਭਾਈ ਮੋਦੀ ਦੀ ਸਰਕਾਰ ਬਣਨ ਜਾ ਰਹੀ ਹੈ। ਜਿੱਦਾਂ ਪਿਛਲੇ ਦਸ ਸਾਲਾਂ ਦੇ ਵਿੱਚ ਇੱਕ ਵੀ ਭ੍ਰਿਸ਼ਟਾਚਾਰ ਦਾ ਕੋਈ ਵੀ ਕਿਸੇ ਵੀ ਮੰਤਰੀ ਦੇ ਉੱਤੇ ਕੋਈ ਵੀ ਐਲੀਗੇਸ਼ਨ ਨਹੀਂ ਲੱਗਾ। ਇਹਦੇ ਵਿੱਚ ਸਾਡੇ ਮਾਨਨੀय ਸੋਮ ਪ੍ਰਕਾਸ਼ ਜੀ ਵੀ ਵਿੱਚ ਹੀ ਸੀਗੇ। ਅੱਜ ਉਹਨਾਂ ਦੀ ਮਿਸਿਸ ਨੂੰ, ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਮਿਲੀ ਆ। ਤੁਸੀਂ ਦੇਖਣ ਜਾ ਰਹੇ ਹੋ ਨਰਿੰਦਰ ਭਾਈ ਮੋਦੀ ਦੀ ਜਿੰਨੀ ਵੀ ਅੱਜ ਤੱਕ ਦਸ ਸਾਲ ਦੀ ਕਾਰਗੁਜ਼ਾਰੀ ਆ, ਉਹਦੇ ਤੇ ਇੱਕ ਤਰੀਕ ਨੂੰ ਸਾਰੇ ਕਮਲ ਦੇ ਫੁੱਲ ਦੇ ਉੱਤੇ ਮੋਹਰ ਲੱਗੀ।
ਭਾਜੀ, ਯੂਥ ਦੇ ਵਿੱਚ ਬੜਾ ਜੋਸ਼ ਆ, ਨਾਰੇ ਲਾ ਰਹੇ ਆ, welcome ਕਰ ਰਹੇ ਆ।
ਯੂਥ ਦੇ ਵਿੱਚ ਤੁਹਾਡੇ ਸਾਹਮਣੇ ਹੀ ਆ ਕਿ ਪ੍ਰੋਪਰ ਵੱਧ ਚੜ੍ਹ ਕੇ ਯੂਥ ਨੇ ਹਿੱਸਾ ਲਿਆ, ਕਿ ਯੂਥ ਰੀੜ੍ਹ ਦੀ ਹੱਡੀ ਹੁੰਦੀ ਆ, ਤੇ ਜਿੰਨਾ ਯੂਥ ਬੀਜੇਪੀ ਦੇ ਨਾਲ ਵਾ, ਜੋ ਉਹਦੀਆਂ ਨੀਤੀਆਂ ਵਾ ਘਰ ਘਰ ਪਹੁੰਚਾ ਕੇ ਮੋਦੀ ਸਾਹਿਬ ਦੀਆਂ, ਚਾਹੇ ਕੋਈ ਵੀ ਯੋਜਨਾ ਹੋਵੇ, ਉਹਦੇ ਯੂਥ ਦਾ ਮੇਨ ਯੋਗਦਾਨ ਹੁੰਦਾ ਵਾ ਤੇ ਇਹਦੇ ਚ ਲੇਡੀਜ਼ ਦਾ ਮੇਨ ਯੋਗਦਾਨ ਵਾ। ਤੇ ਸਾਡੀ ਪ੍ਰੋਪਰ ਜਿੱਤ ਦੀ ਨਿਸ਼ਾਨੀ ਇਹ ਆ ਕਿ ਸਾਡਾ ਯੂਥ ਵੱਧ ਤੋਂ ਵੱਧ ਹਿੱਸਾ ਲੈ ਰਿਹਾ ਤੇ ਮੋਦੀ ਦੀ ਜਿੱਤ ਦੇ ਨਾਲ ਚਾਰ ਸੌ ਪਾਰ ਦਾ ਨਾਰਾ ਵੀ ਪੂਰਾ ਬੁਲੰਦ ਹੋ ਕੇ ਜਾਊਗਾ।
ਸਰ, ਯੂਥ 'ਚ ਬੜਾ ਜੋਸ਼, ਮਹਿਲਾਵਾਂ 'ਚ ਬੜਾ ਜੋਸ਼, ਬੜਾ ਜੋਸ਼ ਦੇਖ ਰਿਹਾ ਅੱਜ ਭਾਜਪਾ ਦੇ ਹੱਕ 'ਚ ਜੋ।
ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਐਡਾ ਵੱਡਾ ਹਜੂਮ, ਐਡਾ ਵੱਡਾ ਇਕੱਠ ਜਿਹੜਾ ਹੁਸ਼ਿਆਰਪੁਰ ਦੀ ਧਰਤੀ ਤੇ ਹੋਇਆ। ਅੱਜ ਹੁਸ਼ਿਆਰਪੁਰ ਦੇ ਲੋਕ ਸਭਾ ਨਿਵਾਸੀਆਂ ਨੇ ਇਹ ਸਿੱਧ ਕਰ ਦਿੱਤਾ, ਇਹ ਸਾਫ਼ ਕਰ ਦਿੱਤਾ ਕਿ ਇੱਥੇ ਮੋਦੀ ਜੀ ਦੇ ਜਿਹੜੇ ਚਾਰ ਸੌ ਪਾਰ ਹੈ, ਉਹਦੇ ਵਿੱਚ ਲੋਕ ਸਭਾ ਹੁਸ਼ਿਆਰਪੁਰ ਦੀ ਵੀ ਗਿਣਤੀ ਆਉਣ ਵਾਲੀ।
ਅੱਛਾ, ਬਾਜ਼ਾਰਾਂ 'ਚ ਦੁਕਾਨਦਾਰ ਬੜੇ ਖੁਸ਼ ਆ, ਬੜੇ ਫੁੱਲਾਂ ਦੀ ਵਰਖਾ ਕਰ ਰਹੇ ਆ ਬੜਾ।
ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਇਤਿਹਾਸ ਦੇ ਵਿੱਚ ਇਹ ਪਹਿਲਾ ਇਕੱਠ ਹੋਇਆ ਕਿ ਜਿੰਨਾ ਵੱਡਾ ਜੋਸ਼ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਸ ਵੇਲੇ ਲੋਕਾਂ 'ਚ ਦੇਖਣ ਨੂੰ ਮਿਲ ਰਿਹਾ ਔਰ ਲੋਕ ਫੁੱਲਾਂ ਦੇ ਨਾਲ ਵਰਖਾ ਕਰ ਰਿਹਾ, ਸਾਰੇ ਸ਼ਹਿਰ ਵਾਸੀ ਸਵਾਗਤ ਕਰ ਰਹੇ ਆ। ਅੱਜ ਕਲੀਅਰ ਹੋ ਗਿਆ ਕਿ ਭਾਰਤੀ ਜਨਤਾ ਪਾਰਟੀ ਇੱਥੋਂ ਜਿੱਤ ਕੇ ਚਾਰ ਸੌ ਪਾਰ ਦੇ ਵਿੱਚ ਆਪਣੀ ਗਿਣਤੀ ਬਤਾ ਰਹੀ।
ਵਾਲੀਆ ਸਾਹਿਬ, ਥੋੜਾ ਸੌ ਮੀਟਰ ਚੱਲਦੇ ਆ, ਐਦਾਂ ਸਟਾਲ ਲੱਗੇ ਆ, ਫੁੱਲਾਂ ਦੀ ਵਰਖਾ ਹੋ ਰਹੀ ਆ, ਕੀ ਕਹਿਣਾ ਚਾਹੋਗੇ ਅੱਜ ਪੇਪਰ ਭਰਨੇ?
ਇਹ ਇਹ ਮੋਦੀ ਸਾਹਿਬ ਦਾ ਪਿਆਰ ਆ ਤੇ ਮੈਡਮ ਅਨੀਤਾ ਸੋਮ ਪ੍ਰਕਾਸ਼ ਦੀ ਸੇਵਾ, ਜਿਹੜੇ ਪਿਛਲੇ ਦਸ ਸਾਲ ਤੋਂ ਸੇਵਾ ਕਰਦੇ ਆ ਰਹੇ ਮੈਡਮ ਅਨੀਤਾ ਸੋਮ ਪ੍ਰਕਾਸ਼, ਇਹ ਉਹਦਾ ਫਲ ਆ, ਇਹ ਉਸ ਚੀਜ਼ ਦਾ ਇਕੱਠ ਆ।
ਪਰ
ਸੋਮ ਪ੍ਰਕਾਸ਼ ਉਹਨਾਂ ਦੀ ਸੇਵਾ, ਸੋਮ ਪ੍ਰਕਾਸ਼ ਉਹਨਾਂ ਦੀ ਇਮਾਨਦਾਰੀ ਤੇ ਮੈਡਮ ਦਾ ਪਿਆਰ ਸਾਰਿਆਂ ਨਾਲ, ਇਹ ਠਾਠਾ ਮਾਰਦਾ ਇਕੱਠ। ਇਹ ਕਹਿੰਦਾ ਮੈਡਮ ਅਨੀਤਾ ਸੋਮ ਪ੍ਰਕਾਸ਼ ਇੱਕ ਲੱਖ ਤੋਂ ਵੱਧ ਵੋਟ ਤੇ ਜਿੱਤੂਗੇ ਹੁਸ਼ਿਆਰਪੁਰ ਤੋਂ, ਔਰ ਪੰਜਾਬ 'ਚ ਇਤਿਹਾਸ ਹੋਊਗਾ, ਸਭ ਤੋਂ ਵੱਧ ਵੋਟਾਂ 'ਚ ਜਿੱਤਣ ਵਾਲੇ ਬੀਜੇਪੀ ਦੇ ਕੈਂਡੀਡੇਟ ਹੋਊਗੇ।
ਦੇਵ ਸ਼ਰਮਾ ਜੀ, ਵੈਸੇ ਤਾਂ ਤੇਰਾਂ ਲੋਕ ਸਭਾ ਸੀਟਾਂ ਲੜ ਰਹੇ ਹੋ, ਪਰ ਹੁਸ਼ਿਆਰਪੁਰ ਹਲਕੇ 'ਚ ਭਾਜਪਾ ਦਾ ਇੱਕ ਵੱਖਰਾ ਹੀ ਜੋਸ਼ ਦੇਖਣ ਨੂੰ ਮਿਲ ਰਿਹਾ।
ਜਿਹੜਾ ਹੁਸ਼ਿਆਰਪੁਰ ਹਲਕੇ ਦੇ ਵਿੱਚ ਲੋਕਾਂ ਦਾ ਜੋਸ਼ ਆ, ਇਹ ਕੰਮ ਕੀਤੇ ਹੋਏ ਆ, ਲੋਕਾਂ ਦਾ ਜੋਸ਼ ਇਸ ਕਰਕੇ ਆ। ਸੋਮ ਪ੍ਰਕਾਸ਼ ਜੀ ਨੇ ਆਪਣੇ ਪੰਜ ਸਾਲ ਦੇ ਵਿੱਚ ਲੋਕਾਂ ਦੇ ਦਿਲਾਂ ਦਾ ਰਾਜ ਕੀਤਾ, ਲੋਕਾਂ ਦਾ ਕੰਮ ਕੀਤਾ, ਉਹਦਾ ਕੰਮ ਦਾ ਵਾਸਤਾ ਅੱਜ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਹਰ ਗਲੀ ਹਰ ਮਹੱਲੇ ਦੇ ਵਿੱਚੋਂ ਲੋਕ ਸਵਾਗਤ ਕਰਦੇ ਪਏ ਨੇ। ਇਦਾਂ ਦਾ ਸਵਾਗਤ ਕਿਸੇ ਵੀ ਨਹੀਂ ਹੋਇਆ। ਮੈਂ ਜਾਣਦਾ ਮੈਂ ਪੰਜਾਬ ਦੇ ਵਿੱਚ ਅਗਰ ਸਭ ਤੋਂ ਪਹਿਲੀ ਸੀਟ ਕੋਈ ਵਿਨਿੰਗ ਹੋਊਗੀ ਬੀਜੇਪੀ ਦੀ, ਉਹ ਹੁਸ਼ਿਆਰਪੁਰ ਦੀ ਸੀਟ ਹੋਏਗੀ। ਮੈਂ ਸਾਰੇ ਹੀ ਹੁਸ਼ਿਆਰ ਵਾਸੀਆਂ ਦੇ ਹੁਸ਼ਿਆਰਪੁਰ ਦੀ ਲੋਕ ਸਭਾ ਸੀਟ ਤੇ ਜਿੰਨੇ ਲੋਕਾਂ ਨੇ ਆਪਣੇ ਮਨੋਂ ਦਿਲੋਂ ਮੈਡਮ ਦਾ ਸਵਾਗਤ ਕੀਤਾ ਵਾ, ਅਸੀਂ ਆਪਣੇ ਵੱਲੋਂ ਸਾਰਿਆਂ ਦਾ ਧੰਨਵਾਦੀ ਹਾਂ। ਜੈ ਭਾਰਤ।
ਦੇਖੋ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਕਿੱਡਾ ਜ਼ੋਰਾਂ ਸ਼ੋਰਾਂ ਦੇ ਨਾਲ ਮੈਡਮ ਅਨੀਤਾ ਸੋਮਪ੍ਰਕਾਸ਼ ਸਵਾਗਤ ਕੀਤਾ ਜਾ ਰਿਹਾ। ਜੇਕਰ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦੀ ਗੱਲ ਕਰ ਲਈਏ, ਚਾਹੇ ਆਪਾਂ ਬਹੁਤ ਸੀਨੀਅਰ ਲੀਡਰਸ਼ਿਪ ਭਾਜਪਾ ਗਜੇਂਦਰ ਸ਼ੇਖਾਵਤ ਜੀ, ਜੇਕਰ ਆਪਾਂ ਸੁੰਦਰ ਸ਼ਾਮ ਅਰੋੜਾ ਜੀ ਦੀ ਗੱਲ ਕਰ ਲਈਏ, ਸਾਬਕਾ ਮੰਤਰੀ ਆ ਜਿਨ੍ਹਾਂ ਦੇ ਇੱਕ ਇਸ਼ਾਰੇ ਦੇ ਨਾਲ ਵੋਟਰ ਇੱਧਰ ਉੱਧਰ ਕਰ ਦਿੰਦੇ ਆ। ਵੱਡਾ ਪਿਆਰ ਹੁਸ਼ਿਆਰਪੁਰ 'ਚ, ਉਹ ਵੀ ਨਾਲ ਮੌਜੂਦ ਆ। ਸੁੰਦਰ ਸ਼ਾਮ ਅਰੋੜਾ ਨੇ ਵੀ ਇਹ ਗੱਲ ਕਹਿਤੀ ਵੀ ਬੜੇ ਜ਼ੋਰ ਲਾ ਰਹੇ ਆ। ਇੱਧਰ ਵੀ ਦਿਖਾ ਦਿਓ ਬਈ ਮਹਿਲਾਵਾਂ ਦੇ ਜੋਸ਼ ਕਿੰਨਾ ਆ। ਫੁੱਲਾਂ ਦੀ ਵਰਖਾ ਹੋ ਰਹੀ ਆ, ਜੈਕਾਰੇ ਲਾਏ ਜਾ ਰਹੇ ਆ, ਨਾਰੇ ਲਾਏ ਜਾ ਰਹੇ ਆ, ਅਨੀਤਾ ਸੋਮ ਪ੍ਰਕਾਸ਼ ਜਿੰਦਾਬਾਦ ਦੇ ਨਾਰੇ ਲਗਾਏ ਜਾ ਰਹੇ ਆ। ਸਾਹਿਲ ਕੈਨ ਜੀ ਸਾਡੇ ਨਾਲ ਆ, ਗੱਲਬਾਤ ਕਰਾਂਗੇ। ਭਾਜੀ, ਵੱਡਾ ਜੋਸ਼ ਮਹਿਲਾਵਾਂ 'ਚ, ਨੌਜਵਾਨਾਂ 'ਚ ਵੱਡਾ ਜੋਸ਼, ਐਦਾਂ ਦੀ ਕਦੇ ਪਹਿਲਾਂ ਨਹੀਂ ਦੇਖੀ ਜਦੋਂ ਪੇਪਰ ਭਰਨ ਜਾਂਦਾ ਕੋਈ ਉਮੀਦਵਾਰ।
ਇਹ ਲੋਕਾਂ ਦਾ ਪਿਆਰ ਹੈ ਭਾਜੀ ਸਾਡੇ ਲਈ, ਜਿਹੜਾ ਸੋਮ ਪ੍ਰਕਾਸ਼ ਜੀ ਨੇ ਫਗਵਾੜੇ 'ਚ, ਹੁਸ਼ਿਆਰਪੁਰ 'ਚ ਰਿਕਾਰਡ ਤੋੜ ਵਿਕਾਸ ਕੀਤਾ।
ਦੇਖੋ, ਅੱਜ ਸਾਰਾ ਹੁਸ਼ਿਆਰਪੁਰ ਜਾਮ ਹੋਇਆ, ਚਾਰੇ ਹੀ ਪਾਸੇ ਪਹਿਰੇ ਲੱਗੇ ਆ, ਨਾਕੇ ਲੱਗੇ ਆ ਪੁਲਿਸ ਦੇ, ਬੱਸਾਂ ਗੱਡੀਆਂ ਨਹੀਂ ਆ ਸਕੀਆਂ, ਪਰ ਨਾ ਲਾਈਨ ਇਧਰੋਂ ਟੁੱਟ ਰਹੀ ਆ ਤੇ ਨਾ ਲਾਈਨ ਇਧਰੋਂ ਟੁੱਟ ਰਹੀ ਆ।
ਭਾਜੀ, ਇਹ ਐਦਾਂ ਹੀ ਲਾਈਨ ਜਦੋਂ ਚਾਰ ਤਰੀਕ ਨੂੰ ਰਿਜ਼ਲਟ ਆਉਣਗੇ, ਉਦੋਂ ਵੀ ਐਦਾਂ ਹੀ ਟੁੱਟਣਗੀਆਂ, ਐਦਾਂ ਹੀ ਵੋਟਾਂ 'ਚੋਂ, ਮਸ਼ੀਨਾਂ 'ਚੋਂ ਵੋਟਾਂ ਐਦਾਂ ਹੀ ਨਿਕਲਣਗੀਆਂ।
ਸਰ, ਸੋ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਨਿਪਨ ਸ਼ਰਮਾ ਜੀ। ਸਰ, ਬੜੀ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ, ਕਿੱਦਾਂ ਦੇਖਦੇ ਹੋ?
ਇਹ ਜ਼ਿੰਮੇਵਾਰੀ ਮੇਰੀ ਇਕੱਲੇ ਦੀ ਨਹੀਂ ਹੈ, ਸਾਮੂਹਿਕ ਕਾਰਜਕਰਤਾਵਾਂ ਦੀ ਜ਼ਿੰਮੇਵਾਰੀ ਹੈ, ਹੁਸ਼ਿਆਰਪੁਰ ਲੋਕ ਸਭਾ ਦੇ ਸਾਰੇ ਕਾਰਜਕਰਤਾ। ਔਰ ਸਭ ਨਾਲੋਂ ਵੱਡੀ ਖੁਸ਼ੀ ਦੀ ਗੱਲ, ਇਸ ਤਪਤਪਾਤੀ ਕੜਕੜਾਤੀ ਗਰਮੀ ਦੇ ਵਿੱਚ ਸਾਡੇ ਕਾਰਜਕਰਤਾ ਤੋਂ ਇਲਾਵਾ ਲੋਕ ਸਭਾ ਇਲਾਕੇ ਦੇ ਨਿਵਾਸੀ ਆਮ ਲੋਕ ਵੀ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਆਪਣਾ ਆਸ਼ੀਰਵਾਦ ਔਰ ਸਮਰਥਨ ਦੇਣ ਲਈ ਅੱਜ ਇਸ ਰੈਲੀ ਦੇ ਵਿੱਚ ਜੁਟੇ ਨੇ। ਮੈਡਮ ਅੱਜ ਨਾਮਾਂਕਨ ਪੱਤਰ ਭਰਨ ਜਾ ਰਹੀ ਹੈ ਔਰ ਇਹ ਠਾਠਾ ਮਾਰਦਾ ਇਕੱਠ ਇਸ ਗੱਲ ਦਾ ਗਵਾਹੀ ਭਰ ਰਿਹਾ ਹੈ। ਜਿਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਤੀਸਰੀ ਵਾਰ ਮੋਦੀ ਸਰਕਾਰ ਬਣਨ ਜਾ ਰਹੀ ਹੈ, ਠੀਕ ਉਸੇ ਤਰ੍ਹਾਂ ਹੁਸ਼ਿਆਰਪੁਰ ਦੇ ਵਿੱਚ ਵੀ ਤੀਸਰੀ ਵਾਰ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੀ ਰੂਪ ਦੇ ਵਿੱਚ ਮੋਦੀ ਸਰਕਾਰ ਦੀ ਕੈਬਨਿਟ ਦੇ ਵਿੱਚ ਜਾਏਗਾ। ਔਰ ਇਸ ਸਹਿਯੋਗ ਦੇ ਲਈ, ਇਸ ਸਮਰਥਨ ਦੇ ਲਈ, ਇਸ ਆਸ਼ੀਰਵਾਦ ਦੇ ਲਈ ਹੁਸ਼ਿਆਰਪੁਰ ਦੇ ਲੋਕ ਸਭਾ ਦੇ ਸਾਰੇ ਸਾਥੀਆਂ ਦਾ, ਸਾਰੇ ਨਿਵਾਸੀਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ, ਜਿਨ੍ਹਾਂ ਨੇ ਆਸ਼ੀਰਵਾਦ ਦਿੱਤਾ।
ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਸੋਨੂ ਰਾਵਲਪਿੰਡੀ ਆਪਣੀ ਟੀਮ ਦੇ ਨਾਲ ਆਇਆ, ਹਜ਼ਾਰਾਂ ਨੌਜਵਾਨਾਂ ਦੇ ਇਕੱਠ ਦੇ ਨਾਲ ਹੁਸ਼ਿਆਰਪੁਰ ਪਹੁੰਚੇ ਹੈਗੇ ਆ। ਸੋ ਭਾਈ ਜੀ, ਬੜਾ ਜ਼ੋਰ ਸ਼ੋਰ ਆ, ਬੜੇ ਨਾਰੇ ਲਾ ਰਹੇ, ਯੂਥ 'ਚ ਬੜਾ ਜੋਸ਼ ਆ।
ਭਾਰਤੀ ਜਨਤਾ ਪਾਰਟੀ, ਸੋਨੂ ਰਾਵਲਪਿੰਡੀ, ਸੋਨੂ ਰਾਵਲਪਿੰਡੀ, Anita Som Parkash,
Madam Anita Som Parkash.
ਕਹਿੰਦੇ ਆ ਬਈ ਜਦੋਂ ਗਗਨ ਸੋਨੀ ਆਪਣੀ ਆਈ ਤੇ ਆਉਂਦਾ, ਜਦੋਂ ਪਿੰਡਾਂ 'ਚ ਨਿਕਲਦਾ ਤੇ ਨੌਜਵਾਨਾਂ ਦੇ ਕਾਫਲੇ ਨਾਲ ਚੱਲਦੇ ਆ। ਅੱਜ ਵੱਡਾ ਕਾਫਲਾ ਲੈ ਕੇ ਆਏ ਹੋ ਤੁਸੀਂ, ਫਗਵਾੜਾ ਤੋਂ ਵੀ ਲੈ ਕੇ ਆਏ ਹੋ, ਹਾਲਾਂਕਿ ਹੁਸ਼ਿਆਰਪੁਰ 'ਚ ਵੀ ਤੁਹਾਡੀ ਬਹੁਤ ਵੱਡੀ ਟੀਮ ਇੱਥੇ ਹੈਗੀ, ਉਹ ਵੀ ਲੈ ਕੇ ਆਏ ਹੋ। ਨੌਜਵਾਨਾਂ ਦੀ ਕਿੱਦਾਂ ਦੇਖ ਰਹੇ ਹੋ ਵੀ ਕਿੱਦਾਂ ਦਾ ਰੋਲ ਨਿਭਾਏਗਾ ਇਲੈਕਸ਼ਨ 'ਚ?
ਸਭ ਤੋਂ ਪਹਿਲਾਂ ਤਾਂ ਮੈਂ ਉਸ ਵਾਹਿਗੁਰੂ ਜੀ ਦਾ, ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰਗੁਜ਼ਾਰ ਹਾਂ ਵੀ ਜਿਨ੍ਹਾਂ ਨੇ ਸਾਨੂੰ ਇਸ ਕਾਬਲ ਬਣਾਇਆ ਔਰ ਹੁਸ਼ਿਆਰਪੁਰ ਦੀ ਸਮੂਹਵਾਨ ਵੋਟਰਾਂ ਦਾ ਉਹ ਪਿਆਰ ਕਰਦੇ ਆ ਭਾਰਤੀ ਜਨਤਾ ਪਾਰਟੀ ਨਾਲ, ਮੋਦੀ ਜੀ ਦੇ ਕੰਮਾਂ ਤੋਂ ਖੁਸ਼ ਆ। ਸ਼੍ਰੀ ਸੋਮ ਪ੍ਰਕਾਸ਼ ਕੈਂਥ ਜੀ ਪੰਜ ਸਾਲ ਵਜ਼ੀਰ ਰਹੇ ਆ ਸੈਂਟਰ ਦੇ, ਉਹਨਾਂ ਨੇ ਬੜੇ ਵਧੀਆ ਕੰਮ ਕੀਤੇ ਆ ਹੁਸ਼ਿਆਰਪੁਰ ਦੇ ਲਈ। ਤੇ ਸੋ ਇਹ ਆ ਵੀ ਉਹਨਾਂ ਦਾ ਕਰੇਜ਼ ਤੇ ਪਾਰਟੀ ਦਾ ਉਤਸ਼ਾਹ ਬਹੁਤ ਜ਼ਿਆਦਾ ਆ ਵਰਕਰਾਂ ਦੇ ਵਿੱਚ ਦੇਖਣ ਨੂੰ ਮਿਲਿਆ। ਅਸੀਂ ਧੰਨਵਾਦ ਆ ਹੁਸ਼ਿਆਰਪੁਰ ਵਾਲੇ ਵਰਕਰਾਂ ਦਾ ਵੀ ਜਿਨ੍ਹਾਂ ਨੇ ਅੱਜ ਦੱਸਤਾ ਵੀ ਅਸੀਂ ਬੈਠੇ ਆ ਇੱਥੇ।
ਸਾਰੇ ਉਮੀਦਵਾਰ ਵੱਖ-ਵੱਖ ਪਾਰਟੀਆਂ ਜ਼ੋਰ ਲਾ ਰਹੇ ਆ। ਕੱਲੀ ਭਾਜਪਾ ਦੀ ਗੱਲ ਕਰ ਲਈਏ ਤਾਂ ਹੁਸ਼ਿਆਰਪੁਰ ਦੇ ਵਿੱਚ ਭਾਜਪਾ ਦਾ ਇੱਕ ਵੱਖਰਾ ਹੀ ਚਿਹਰਾ ਦਿਖਾਈ ਦੇ ਰਿਹਾ, ਜੋ ਹੋਰ ਹਲਕਿਆਂ ਦੇ ਨਾਲੋਂ ਜਿੱਦਾਂ ਕਹਿ ਲਈਏ ਵੀ ਡਬਲ ਮਜ਼ਬੂਤੀ ਦੱਸ ਰਹੀ ਆ।
ਭਾਜੀ, ਇਹਦਾ ਇਫੈਕਟ ਇਹ ਆ ਵੀ ਦੇਖੋ, ਸੋਮ ਪ੍ਰਕਾਸ਼ ਜੀ ਆ, ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਆ, ਉਹ ਤੁਹਾਨੂੰ ਪਤਾ ਸੋਸ਼ਲ ਸਰਵਿਸ ਤੇ ਰਹੇ ਆ, ਉਹ ਬੜੀ ਉਹਨਾਂ ਨੇ ਸਮਾਜ ਸੇਵਾ ਕੀਤੀ ਆ ਸ਼ਹਿਰ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ। ਸੋ ਇਹ ਆ ਵੀ ਪਾਰਟੀ ਨਾਲ ਤਾਂ ਪਿਆਰ ਹੈ ਹੀ ਹੈ ਸਾਰਿਆਂ ਦਾ, ਵਰਕਰਾਂ ਦਾ, ਪਰ ਉਹਨਾਂ ਨਾਲ ਪਰਸਨਲੀ ਪਿਆਰ ਕਰਨ ਵਾਲੇ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਨੇ, ਤਾਂ ਕਿ ਜਿਹੜੀ ਲੇਡੀਜ਼ ਸ਼ਕਤੀ ਆ ਉਹ ਵੀ ਬਹੁਤ ਜ਼ਿਆਦਾ ਪਿਆਰ ਕਰਦੀ ਆ, ਯੁਵਾ ਸ਼ਕਤੀ ਆ। ਇਹ ਆ ਵੀ ਉਹਨਾਂ ਦੇ ਘਰ ਦੇ ਦਰਵਾਜ਼ੇ ਚੌਵੀ ਘੰਟੇ ਹਰੇਕ ਲਈ ਖੁੱਲ੍ਹੇ ਆ।
ਵਾਕਈ ਇਹ ਬਹੁਤ ਵੱਡੀ ਗੱਲ ਇਹਨਾਂ ਨੇ ਕਹੀ ਆ ਵੀ ਦੇਖੋ, ਜਿਹੜੀ ਪਾਰਟੀ ਦੀ ਵੋਟ ਆ ਉਹ ਹੈਗੀ ਆ, ਪਰ ਜਿਹੜਾ ਅਨੀਤਾ ਸੋਮ ਪ੍ਰਕਾਸ਼ ਆਪਣੀ ਵੱਖਰੀ ਜਿਹੜੀ ਇੱਕ ਵੋਟ ਲੈ ਕੇ ਚੱਲਦੇ ਆ, ਵੱਖਰੇ ਲੋਕ ਨਾਲ ਲੈ ਕੇ ਚੱਲਦੇ ਆ, ਉਹ ਤੁਸੀਂ ਇਸ ਵੇਲੇ ਸਾਫ਼ ਦੇਖ ਰਹੇ ਹੋ, ਕਿਉਂਕਿ ਮਹਿਲਾਵਾਂ ਨਾਅਰੇ ਲਾ ਰਹੀਆਂ, ਨੌਜਵਾਨ ਨਾਅਰੇ ਲਾ ਰਹੇ ਆ, ਸਾਰੀ ਲੀਡਰਸ਼ਿਪ ਜੇ ਆਪਾਂ ਦੇਖੀਏ ਉਹ ਵੀ ਇੱਥੇ ਇਕੱਠੀ ਹੋ ਕੇ ਆ ਰਹੀ ਆ। ਪਰ ਤਾਂ ਹਰ ਪਾਰਟੀ ਦੇ ਉਮੀਦਵਾਰ ਭਰਦੇ ਆ, ਪਰ ਇੱਕ ਰੈਲੀ ਨਾਲੋਂ ਵੀ ਵੱਡਾ ਅੱਜ ਰੂਪ ਜਿਹੜਾ ਐਡਾ ਇਕੱਠ ਲੈ ਕੇ ਤੁਸੀਂ ਪੇਪਰ ਭਰਨ ਜਾ ਰਹੇ ਹੋ, ਜੋਸ਼ ਬੜਾ ਦਿਖ ਰਿਹਾ।
ਤੱਗੜ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੋ ਤੁਸੀਂ ਕਵਰੇਜ ਕਰਨ ਆਏ ਆ। ਤੁਸੀਂ ਅੱਜ ਦੇਖੋ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਜੋ ਭਾਜਪਾ ਕਾਰਜਕਰਤਾ, ਜੋ ਭਾਜਪਾ ਦਾ ਜਨਸਮੂਹ, ਹੁਸ਼ਿਆਰਪੁਰ ਵਾਸੀਆਂ ਦਾ ਜੋ ਪਿਆਰ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਮਿਲ ਰਿਹਾ ਹੈ, ਅੱਜ ਸਾਰਾ ਹੁਸ਼ਿਆਰਪੁਰ ਰਾਮਮय ਹੋਇਆ ਹੋਇਆ ਹੈ। ਮੋਦੀ ਜੀ ਨੂੰ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਾਉਣ ਲਈ ਸਾਰਾ ਹੁਸ਼ਿਆਰਪੁਰ ਟੱਬਾ ਭਰ ਹੋਇਆ ਹੋਇਆ ਹੈ। ਮੈਡਮ ਜੀ ਲਈ ਲੋਕੀ ਫੁੱਲਾਂ ਦੀ ਵਰਖਾ ਦੇ ਨਾਲ ਮੈਡਮ ਜੀ ਦਾ ਸਵਾਗਤ ਕਰ ਰਹੇ ਆ, ਜੋ ਕਿ ਸਬੂਤ ਹੈ ਕਿ ਇਸ ਵਾਰ ਭਾਰਤੀ ਜਨਤਾ ਪਾਰਟੀ ਹੁਸ਼ਿਆਰਪੁਰ ਤੋਂ ਵੱਡੀ ਲੀਡ ਨਾਲ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਜਿਤਾ ਕੇ ਲੋਕ ਸਭਾ ਹੁਸ਼ਿਆਰਪੁਰ 'ਚ ਵੱਡੇ ਪਦ ਤੇ ਮੰਤਰੀ ਬਣਾਉਣਗੇ ਤੇ ਸਾਰੇ ਹੁਸ਼ਿਆਰਪੁਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਦੇਖੋ, ਇੱਕ ਹੋਰ ਇੱਥੋਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਹਰ ਇੱਕ ਦੁਕਾਨਦਾਰ ਦੁਕਾਨ ਤੋਂ ਬਾਹਰ ਨਿਕਲ ਕੇ ਸਵਾਗਤ ਕਰ ਰਿਹਾ ਆ, ਵਰਖਾ ਕਰ ਰਹੇ ਹੈਗੇ ਆ। ਸੋ ਤੁਸੀਂ ਇਹ ਦੇਖ ਸਕਦੇ ਆ ਵੀ ਮਤਲਬ ਬਹੁਤ ਵੱਡਾ ਜੋਸ਼, ਝੰਡੇ ਹੀ ਝੰਡੇ, ਨਿਸ਼ਾਨ, ਨਾਅਰੇ ਜੈਕਾਰਿਆਂ ਦੇ ਨਾਲ ਜਿਹੜੇ ਕਿ ਮੈਡਮ ਅਨੀਤਾ ਸੋਮ ਪ੍ਰਕਾਸ਼ ਆਪਣੀ ਪੱਤਰ ਦਾਖਲ ਕਰਨ ਜਾ ਰਹੇ ਆ।